ਦੋਸਤੋ, ਆਹ ਸੀ ਉਹ ਜਗ੍ਹਾ ਜਿੱਥੇ ਇੰਦਰਾ ਗਾਂਧੀ ਨੂੰ ਤੇਤੀ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਆਹ ਦੇਖ ਸਕਦੇ ਹੋ, ਆਹ ਕੌਲੇ ਨਾਲ ਖੜਾ ਸੀ ਬੇਅੰਤ ਔਰ ਆਹ ਕੌਲੇ ਨਾਲ ਉਹਦਾ ਬੋਡੀਗਾਰਡ ਦੂਜਾ ਖੜਾ ਸੀ ਸਤਵੰਤ। ਉਹਨਾਂ ਨੇ ਇੰਦਰਾ ਗਾਂਧੀ ਦੀ ਸਾੜੀ ਹੈ, ਜਦੋਂ ਉਹਦੀ ਹੱਤਿਆ ਹੋਈ ਸੀ ਗੋਲੀਆਂ ਮਾਰ ਕੇ, ਪੂਰੀ ਲਹੂ ਲੁਹਾਨ ਹੋ ਗਈ ਸੀ ਸਾੜੀ, ਉਹ ਇਹੀ ਸਾੜੀ ਹੈ ਚਾਲੀ ਸਾਲ ਪਹਿਲਾਂ ਦੀ। ਆਹ ਆ ਗਿਆ ਇੰਦਰਾ ਗਾਂਧੀ ਦਾ ਡਰਾਇੰਗ ਰੂਮ, ਜਿੱਥੇ ਉਹਨੂੰ ਕੋਈ ਮਿਲਣ ਆਉਂਦਾ ਸੀ, ਕੋਈ ਗੈਸਟ ਵਗੈਰਾ ਆਉਂਦੇ ਸੀ ਹਨਾ, ਇੱਥੇ ਬਿਠਾ ਕੇ ਗੱਲਬਾਤ ਕਰਦੀ ਸੀ ਲੋਕਾਂ ਨਾਲ ਉਹ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਮੈਂ ਆਇਆ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਮਿਊਜ਼ੀਅਮ। ਇੱਥੇ ਉਹ ਮੈਂ ਤੁਹਾਨੂੰ ਜਗ੍ਹਾ ਦਿਖਾਉਣ ਲੱਗਿਆ ਜਿੱਥੇ ਕਿ ਬਲਵੰਤ ਔਰ ਸਤਵੰਤ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਇਹ ਜਿਹੜੀ ਜਗ੍ਹਾ ਹੈ ਸਫਦਰਜੰਗ, ਇੱਥੇ ਜਗ੍ਹਾ ਬਣਾਈ ਹੋਈ ਹੈ, ਇੱਥੇ ਸਾਰਾ ਕੁਝ ਪਿਆ। ਤੁਹਾਨੂੰ ਕੋਸ਼ਿਸ਼ ਕਰਾਂਗਾ ਅੰਦਰ ਦਿਖਾਉਣ ਦੀ ਜਾ ਕੇ ਕਿ ਇੱਥੇ ਉਹਦੇ ਪਰਸ ਵਗੈਰਾ, ਸਾੜੀਆਂ ਵਗੈਰਾ, ਉਹਦੇ ਮੁੰਡੇ ਦੇ ਕੱਪੜੇ ਜਿਹੜੇ ਗੋਲੀਆਂ ਨਾਲ ਬਿਲਕੁਲ ਪੂਰੇ ਭੁੰਨੇ ਗਏ ਸੀ, ਛਲੀ ਛਲੀ ਕਰਤਾ ਸੀ ਹਨਾ, ਉਹ ਸਾਰਾ ਕੁਝ ਇੱਥੇ ਜਿਹੜੇ ਨਿਊਜ਼ ਪੇਪਰਾਂ ਲੱਗੀਆਂ ਸੀ, A to Z ਚੀਜ਼ਾਂ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਹੁਣ ਮੈਂ ਤੁਹਾਨੂੰ ਉਹੀ ਦਿਖਾਉਣ ਲੱਗਾ। ਸੋ ਚੱਲਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਇਹ ਵੀਡੀਓ ਤੁਸੀਂ ਮੇਰੀ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਆਪਾਂ ਇੱਧਰ ਜਾਣ ਲੱਗੇ ਹਾਂ। ਆਹ ਸਾਰਾ ਏਰੀਆ ਦੇਖ ਸਕਦੇ ਹੋ, ਠੀਕ ਹੈ। ਆਹ ਲਿਖਿਆ ਹੋਇਆ ਮਿਊਜ਼ੀਅਮ। ਇੱਧਰ ਸਾਰਾ ਅੰਦਰ ਦਿਖਾਉਣਾ ਤੁਹਾਨੂੰ ਕੱਲੀ ਕੱਲੀ ਚੀਜ਼, ਇੱਥੇ ਕੀ ਕੁਛ ਹੈਗਾ। ਇਕੱਤੀ ਅਕਤੂਬਰ ਨੂੰ ਡੈਥ ਹੋਈ ਸੀ। ਆਹ ਦੇਖੋ, ਸਭ ਤੋਂ ਪਹਿਲਾਂ ਇੱਥੇ ਲਿਖਿਆ ਹੋਇਆ ਕਿ ਇਹ ਇਹਦਾ ਘਰ ਆ ਇੰਦਰਾ ਗਾਂਧੀ ਦਾ, ਠੀਕ ਹੈ। ਸੋ ਅੱਗੇ ਚੱਲਦੇ ਹਾਂ ਆਪਾਂ। ਆਹ ਦੇਖ ਸਕਦੇ ਹਾਂ, ਹੋਰ ਵੀ ਬੜੀ ਦੁਨੀਆ ਇੱਥੇ ਦੇਖਣ ਆਉਂਦੀ ਹੈ। ਜਿਹੜੀ ਆਹ ਤੁਸੀਂ ਦੇਖ ਰਹੇ ਹੋ ਚੀਜ਼, ਇਹਨੇ ਨਿਊਜ਼ ਪੇਪਰ, ਜਦੋਂ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਗਈ ਸੀ, ਹੱਤਿਆ ਕਰ ਦਿੱਤੀ ਗਈ ਸੀ, ਉਹਦੇ ਬਾਅਦ ਜਿਹੜੀਆਂ ਵੀ ਨਿਊਜ਼ਾਂ ਆਈਆਂ ਸੀ, ਆਪਾਂ ਜਦੋਂ ਵੀ ਕੋਈ ਮਰਦਾ ਨਿਊਜ਼ ਆਉਂਦੀਆਂ ਹਨ, ਇੰਨੀਆਂ ਜ਼ਿਆਦਾ ਖਬਰਾਂ ਚੱਲਦੀਆਂ ਨੇ, ਉਹ ਸਾਰੀਆਂ ਇੱਥੇ ਲਗਾਈਆਂ ਗਈਆਂ ਨੇ, ਠੀਕ ਹੈ। ਔਰ ਆਹ ਜਿਹੜੇ ਦੇਖ ਸਕਦੇ ਹੋ ਪੱਥਰ ਨੇ, ਇਹ ਇਹ ਪੱਥਰ ਉਹ ਨੇ ਜਿਹੜੇ ਕਿ ਵਿਕਲਾਂਗ ਬੱਚਿਆਂ ਦੁਆਰਾ ਉਹਨਾਂ ਨੂੰ ਭੇਂਟ ਕੀਤੇ ਗਏ ਸੀਗੇ। ਹੋਰ ਬਹੁਤ ਜ਼ਿਆਦਾ ਚੀਜ਼ਾਂ ਨੇ ਇੱਥੇ। ਆਹ ਦੇਖੋ ਕਿੰਨੇ ਜ਼ਿਆਦਾ ਨਿਊਜ਼ ਪੇਪਰ ਲੱਗੇ ਹੋਏ ਨੇ, ਇੱਥੋਂ ਲੈ ਕੇ ਆ ਸਾਰਾ ਪੂਰਾ ਕਮਰਾ ਭਰਿਆ ਪਿਆ। ਕੋਈ ਹਿੰਦੀ 'ਚ ਆ, ਕੋਈ ਪੰਜਾਬੀ 'ਚ, ਉਰਦੂ 'ਚ ਆ, ਕੋਈ ਅੰਗਰੇਜ਼ੀ 'ਚ ਆ, ਸਾਰੀਆਂ ਭਾਸ਼ਾ ਦੇ ਵਿੱਚ ਇੱਥੇ ਨਿਊਜ਼ਾਂ ਆਈਆਂ ਸੀ, ਉਹ ਸਾਰੀਆਂ ਇੱਥੇ ਹੁਣ ਲੱਗੀਆਂ ਹੋਈਆਂ ਨੇ ਕਿ ਕਿਵੇਂ ਉਹਨਾਂ ਨੂੰ ਗੋਲੀ ਮਾਰੀ, ਜੋ ਵੀ ਸਾਰੀ ਵਾਰਤਾਲਾਪ ਹੋਈ ਉਹ ਇੱਥੇ ਲੱਗੀ ਹੋਈ ਆ। ਦੇਖ ਸਕਦੇ ਹੋ ਸ਼ੀਸ਼ਿਆਂ ਦੇ ਵਿੱਚ ਜੜੇ ਹੋਏ ਨੇ, ਇੰਨੇ ਟਾਈਮ ਪੁਰਾਣੇ, ਅੱਜ ਚਾਲੀ ਸਾਲ ਹੋ ਗਏ, ਚਾਲੀ ਸਾਲ ਤੋਂ ਇਹ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ, ਉਹ ਇੱਥੇ ਬੈਠ ਕੇ ਅੰਦਰ ਉਹ ਬੁਣਦੀ ਹੋਊਗੀ। ਆਹ ਦੇਖੋ, ਆਹ ਜਿਹੜੇ ਆਪਾਂ ਉਹ ਸਵੈਟਰ ਵਗੈਰਾ ਨਹੀਂ ਬੁਣਦੇ ਆਪਾਂ ਪਿੰਡਾਂ 'ਚ, ਉਹ ਵੀ ਇਹ ਕੰਮ ਕਰਦੀ ਰਹਿੰਦੀ ਕਰਦੀ ਹੋਊਗੀ ਉਦੋਂ ਇਹ, ਹਨਾ। ਆਹ ਦੇਖੋ, ਇੰਨੇ ਟਾਈਮ ਦੀ ਆਹ ਸਬਜ਼ੀਆਂ ਭਾਜੀਆਂ ਇੱਕ ਤਰ੍ਹਾਂ ਨਾਲ ਦੱਸੀਆਂ ਹੋਈਆਂ ਨੇ ਕਿ ਇਹਦੇ 'ਚ ਰੱਖਦੀ ਸੀ। ਜਿਹੜਾ ਬਰਤਨ ਆ ਇਹ ਉਹ ਉਹ ਟਾਈਮ ਦਾ, ਚਾਲੀ ਸਾਲ ਪਹਿਲਾਂ ਦਾ, ਠੀਕ ਆ। ਆਹ ਭਾਂਡੇ ਸਾਰੇ ਇਹਨਾਂ 'ਚ ਚਾਹ ਪਾਣੀ ਪੀਂਦੀ ਹੋਊਗੀ, ਠੀਕ ਹੈ ਨਾ, ਇੰਦਰਾ ਗਾਂਧੀ। ਔਰ ਇਹ ਕੋਈ ਟਰਾਫੀ ਵਗੈਰਾ ਮਿਲੀ ਹੋਈ ਆ। ਆਹ ਦੂਰਬੀਨ ਦੇਖ ਸਕਦੇ ਹੋ, ਆਹ ਦੂਰਬੀਨ ਪਈ ਆ, ਇਹਦੇ ਨਾਲ ਦੂਰਬੀਨ ਨਾਲ ਦੇਖਦੀ ਹੋਊਗੀ ਉਹ। ਇਹ ਸਾਰੇ ਸ਼ਸਤਰ ਵਸਤਰ ਜਿਹੜੇ ਆਪਾਂ ਕਹਿੰਦੇ ਹਾਂ, ਆਪਾਂ ਸ਼ੋਅ ਕੈਚ ਰੱਖ ਦਿੰਦੇ ਹਾਂ ਸੰਭਾਲ ਕੇ ਸਜਾਵਟ ਵਾਸਤੇ, ਉਹ ਸਾਰੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ ਸੰਭਾਲ ਕੇ, ਠੀਕ ਹੈ। ਬਾਕੀ ਆਹ ਦੇਖ ਸਕਦੇ ਹੋ, ਸਾਰੇ ਨਿਊਜ਼ ਪੇਪਰ ਹੀ ਲੱਗੇ ਹੋਏ ਨੇ ਜ਼ਿਆਦਾ ਇੱਥੇ। ਇਹ ਦੇਖੋ, ਇੰਦਰਾ ਗਾਂਧੀ ਦੇ ਸਾਈਨ ਨੇ, ਲਵਿਆ ਕੇ ਦਿਖਾ ਦੇ ਮਾੜਾ ਜਿਹਾ।
ਇੰਦਰਾ ਗਾਂਧੀ ਦੇ ਸਾਈਨ ਨੇ ਇਹ, ਅਸਲੀ ਸਾਈਨ ਨੇ ਇਹ, ਇਹ ਵੀ ਚਾਲੀ ਸਾਲ ਤੋਂ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਸੋ ਆਹ ਦੇਖੋ ਜੀ, ਆਪਾਂ ਆਹ ਜਗ੍ਹਾ ਤੇ ਆਏ ਹਾਂ, ਦੇਖ ਸਕਦੇ ਹੋ ਇਹ ਇੰਦਰਾ ਗਾਂਧੀ ਦੀ ਸਾੜੀ ਹੈ। ਜਦੋਂ ਉਹਦੀ ਹੱਤਿਆ ਹੋਈ ਸੀ ਗੋਲੀਆਂ ਮਾਰ ਕੇ, ਪੂਰੀ ਲਹੂ ਲੁਹਾਨ ਹੋ ਗਈ ਦੀ ਸਾੜੀ, ਉਹ ਇਹੀ ਸਾੜੀ ਹੈ ਚਾਲੀ ਸਾਲ ਪਹਿਲਾਂ ਦੀ। ਔਰ ਇਹ ਪਰਸ ਪਿਆ ਔਰ ਇਹੀ ਇਹਦੀਆਂ ਚੱਪਲਾਂ ਪਈਆਂ ਨੇ, ਸ਼ੀਸ਼ੇ ਦੇ ਅੰਦਰ ਜੜਾ ਕੇ ਰੱਖੀਆਂ ਹੋਈਆਂ ਨੇ। ਦੇਖੋ ਹਜੇ ਤੱਕ ਵੀ ਪੂਰੇ ਖੂਨ ਦੇ ਨਿਸ਼ਾਨ ਦਿਖ ਰਹੇ ਨੇ, ਮਤਲਬ ਕਿ ਧੱਬੇ ਜਿਹੇ ਨਹੀਂ ਹੋ ਜਾਂਦੇ ਜਿੱਦਾਂ ਆਪਣੇ ਬਹੁਤ ਟਾਈਮ ਪੁਰਾਣਾ ਜੇ ਹਨਾ, ਕਾਲੇ ਕਾਲੇ ਹੋ ਗਏ, ਖੂਨ ਸੀ ਇਹ ਸਾਰਾ ਲਿਬੜਿਆ ਹੋਇਆ ਸੀਗਾ। ਉਦੋਂ ਦੀ ਇਹ ਸਾੜੀ ਸਾਂਭੀ ਹੋਈ ਆ, ਦੇਖ ਲਓ ਹੁਣ ਤੱਕ ਵੀ ਚਾਲੀ ਸਾਲ ਹੋ ਗਏ ਇਹ ਸਾੜੀ ਨੂੰ। ਪਰ ਚੱਪਲਾਂ ਵੀ ਉਦੋਂ ਦੀਆਂ ਨੇ ਤੇ ਪਰਸ ਵੀ ਉਦੋਂ ਦਾ ਹੀ ਆ। ਇੱਧਰ ਆਓ, ਹੋਰ ਦਿਖਾਉਣੇ ਆ ਤੁਹਾਨੂੰ ਇੱਥੇ ਆਹ ਸਾਰੀਆਂ ਚੀਜ਼ਾਂ ਨੇ। ਦੇਖੋ, ਆਹ ਦੇਖੋ, ਇਹ ਨੇ ਜਵਾਹਰ ਲਾਲ ਨਹਿਰੂ ਜਿਹੜੇ ਆ ਬੈਠੇ ਨੇ ਹਨਾ, ਇਹ ਜਵਾਹਰ ਲਾਲ ਨਹਿਰੂ ਨੇ। ਇਹਨਾਂ ਦੀ ਇਹ ਕੁੜੀ ਸੀ ਇੰਦਰਾ ਗਾਂਧੀ ਤੇ ਇਹਨਾਂ ਦੇ ਆ ਦੋ ਬੱਚੇ ਸੀਗੇ, ਸੰਜੇ ਗਾਂਧੀ ਤੇ ਆ ਰਾਜੀਵ ਗਾਂਧੀ। ਇਹ ਦੋਵੇਂ ਬੱਚੇ ਸੀਗੇ ਇੰਦਰਾ ਗਾਂਧੀ ਦੇ। ਮਤਲਬ ਇਹ ਸਾਰੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਪੁਰਾਣੀਆਂ ਓਰੀਜਨਲ ਫੋਟੋਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਅਸਲੀ ਫੋਟੋਆਂ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਆਹ ਦੇਖੋ, ਹੁਣ ਆਪਾਂ ਇੱਥੇ ਆਏ ਹਾਂ, ਇੱਥੇ ਨਾ ਜਿਹੜੀਆਂ ਕਿ ਆਪਾਂ ਹਰ ਰੋਜ਼, ਹੁਣ ਮੈਂ ਕੜਾ ਪਾ ਰੱਖਿਆ, ਬੂਟ ਪਾ ਰੱਖਿਆ ਹਨਾ, ਕੋਈ ਹੋਰ ਬੰਦਾ ਐਨਕ ਲਾ ਲੈਂਦਾ, ਇੱਦਾਂ ਦੀਆਂ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਆਹ ਦੇਖੋ, ਇੱਕ ਤਾਂ ਇੱਥੇ ਘੜੀ ਰੱਖੀ ਹੋਈ ਆ, ਸਟੈਪਲਰ, ਪੈਨਸਲ ਜਿਹੜਾ ਉਹ ਲਿਖਦੀ ਪੜ੍ਹਦੀ ਸੀ, ਪੈਨ ਵੀ ਰੱਖਿਆ ਹੋਇਆ। ਆਹ ਦੇਖੋ, ਚੰਗੀ ਤਰ੍ਹਾਂ ਇਹਦੀ ਐਨਕ ਵੀ ਰੱਖੀ ਹੋਈ ਆ। ਬਾਕੀ ਆਹ ਸਾਰੇ ਜਿਹੜੇ ਬਾਕਸ ਆ, ਇਹਦੇ ਅੰਦਰ ਹੀ ਉਹ ਯੂਜ਼ ਕਰਦੀ ਸੀ ਪੈਨ ਪੁੰਨ ਰੱਖਣ ਵਾਸਤੇ। ਆਹ ਇਹਦੀ ਘੜੀ ਪਈ ਆ ਹਨਾ, ਕੈਂਚੀ ਪਈ ਆ। ਆਹ ਸਾਰੀਆਂ ਚੀਜ਼ਾਂ ਉਹਦੇ ਰੋਜ਼ ਵਰਤਣ ਵਾਲੀਆਂ ਨੇ ਇਹ, ਤੇ ਉਹ ਚੀਜ਼ਾਂ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਹ ਉਹ ਚੀਜ਼ਾਂ ਨੇ ਜਿੱਥੇ ਕਿ ਆਪਾਂ ਕਹਿੰਦੇ ਆ ਪੂਜਾ ਕਰਨ ਵਾਸਤੇ ਹਨਾ, ਜਿਹੜਾ ਆਪਾਂ ਬਰਤਨ ਵਗੈਰਾ ਵਰਤਦੇ ਆ, ਉਹ ਮਾਲਾ ਪਈ ਆ ਇੱਕ, ਆਹ ਇੱਥੇ ਜੋਤ ਵਗੈਰਾ ਲਾਉਂਦੀ ਹੋਊਗੀ ਹਨਾ, ਉਹ ਉਹ ਚੀਜ਼ਾਂ ਪਈਆਂ ਨੇ ਇੱਥੇ। ਆਹ ਦੇਖ ਸਕਦੇ ਹੋ ਚੰਗੀ ਤਰ੍ਹਾਂ। ਅੱਜ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਆਪਣੇ ਰਸੋਈ ਦੇ ਵਿੱਚ ਬਰਤਨ ਯੂਜ਼ ਕਰਦੀ ਸੀ ਨਾ ਇੰਦਰਾ ਗਾਂਧੀ, ਉਹ ਦਿਖਾਉਣਾ ਤੁਹਾਨੂੰ। ਇੱਧਰ ਆਓ, ਆਹ ਦੇਖੋ, ਆਹ ਡੋਂਗਾ ਜਿਹਾ ਪਿਆ, ਆਹ ਥਾਲ ਪਿਆ ਹਨਾ। ਆਹ ਸਾਰੇ ਬਰਤਨ ਉਹ ਨੇ ਜਿਹੜੇ ਉਹ ਰੋਜ਼ਾਨਾ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ, ਖਾਣਾ ਖਾਣ ਵਾਸਤੇ ਉਹ ਚੀਜ਼ਾਂ ਇੱਥੇ ਸਾਂਭੀਆਂ ਹੋਈਆਂ ਨੇ। ਗੜਬੀਆਂ ਗੁੜਬੀਆਂ ਪਈਆਂ ਨੇ ਜਿਵੇਂ, ਉਹ ਤੁਸਕ ਜਿਹਾ ਪਿਆ ਇੱਕ, ਆਹ ਪਰਾਂਤ ਪਈ ਆ ਆਟਾ ਊਟਾ ਗੁੰਨਣ ਵਾਸਤੇ। ਇਹ ਸਾਰੀਆਂ ਉਹ ਚੀਜ਼ਾਂ ਲਾਈਆਂ ਹੋਈਆਂ ਨੇ, ਠੀਕ ਹੈ। ਔਰ ਆਹ ਦੇਖੋ ਯਾਰ, ਆਹ ਰਾਜੀਵ ਗਾਂਧੀ ਦੇ ਕੱਪੜੇ ਪਏ ਨੇ, ਉਹ ਫੋਟੋ ਜਿਹੜੇ ਪਾਏ ਹੋਏ ਨੇ ਕੱਪੜੇ, ਇਹ ਉਹ ਕੱਪੜੇ ਨੇ। ਔਰ ਜਿਹੜੇ ਪੈਰਾਂ ਵਿੱਚ ਚੱਪਲਾਂ ਪਾਈਆਂ ਹੋਈਆਂ ਨੇ, ਉਹ ਚੱਪਲਾਂ ਆਹ ਪਈਆਂ ਨੇ, ਹੁਣ ਵੀ ਇਹ ਚੱਪਲਾਂ ਹੈਗੀਆਂ ਨੇ। ਔਰ ਆਹ ਉਹਨਾਂ ਦਾ ਕੰਪਿਊਟਰ ਦੇਖ ਸਕਦੇ ਹੋ, ਜਿਹੜਾ ਕੰਪਿਊਟਰ ਪਿਆ, ਇਹਦੇ ਬੈਠ ਕੇ ਉਹ ਆਪਣਾ ਕੰਮਕਾਰ ਕਰਦੇ ਸੀ। ਦੇਖ ਲਓ ਕਿੰਨਾ ਜ਼ਿਆਦਾ ਪੁਰਾਣਾ, ਹੁਣ ਵੀ ਇੱਥੇ ਪਿਆ ਇਹ ਕੰਪਿਊਟਰ, ਦੇਖ ਸਕਦੇ ਹੋ। ਰਾਜੀਵ ਗਾਂਧੀ ਦੇ ਕੱਪੜੇ ਨੇ, ਉਹ ਕੱਪੜੇ ਨੇ ਜਦੋਂ ਰਾਜੀਵ ਗਾਂਧੀ ਨੂੰ ਬੰਬ ਨਾਲ ਉਡਾ ਦਿੱਤਾ ਗਿਆ ਸੀ ਉਨੱਤੀ ਮਈ ਨੂੰ। ਉਹ ਜਰਾਬਾਂ ਪਾਈਆਂ ਹੋਈਆਂ ਸੀ ਉਹਦੇ ਔਰ ਉਹ ਬੂਟ ਪਾਏ ਹੋਏ ਸੀ ਔਰ ਇਹ ਉਹਦੇ ਕੱਪੜੇ ਪਾਏ ਹੋਏ ਸੀ, ਕੁੜਤਾ ਪਜਾਮਾ। ਦੇਖ ਲਓ ਪੂਰਾ ਛੱਲੀ ਛੱਲੀ ਕਰਤਾ ਸੀਗਾ ਬੰਬ ਨਾਲ, ਬਿਲਕੁਲ ਚਿੱਥੜੇ ਉੱਡ ਗਏ ਸੀ ਉਹਦੇ। ਦੇਖ ਸਕਦੇ ਹੋ ਬਸ ਅੱਧਾ ਪਾਸਾ ਹੀ ਪਜਾਮੇ ਦਾ ਪਿਆ, ਇੱਧਰਲਾ ਹੈ ਹੀ ਨਹੀਂ, ਬਾਕੀ ਕੁੜਤਾ ਤਾਂ ਦਿਖਦਾ ਹੀ ਨਹੀਂ ਹੈਗਾ, ਸਾਰਾ ਹੀ ਉਡਾ ਦਿੱਤਾ ਸੀਗਾ। ਇਹ ਉਹ ਕੱਪੜੇ ਨੇ, ਦੇਖ ਲਓ ਇੰਨੇ ਸਾਲ ਪਹਿਲਾਂ ਬੰਬ ਨਾਲ ਉਡਾ ਦਿੱਤਾ ਗਿਆ ਸੀ ਉਹਨੂੰ। ਦੋਸਤੋ, ਹੁਣ ਮੈਂ ਆਇਆ ਜਿੱਥੇ ਇੰਦਰਾ ਗਾਂਧੀ ਬੈਠ ਕੇ ਆਪਣੇ ਅੰਦਰ ਤਿਆਰ ਹੁੰਦੀ ਸੀ। ਆਹ ਦੇਖ ਸਕਦੇ ਹੋ, ਆਹ ਜਿਹੜੇ ਤੁਸੀਂ ਮੈਂ ਪਹਿਲਾਂ ਦਿਖਾ ਕੇ ਆਇਆ ਹਨਾ, ਘਰ ਵਿੱਚ ਵਿਹਲੀ ਬੈਠ ਕੇ ਜਿਹੜੇ ਆਪਾਂ ਬੁਣਦੇ ਰਹਿੰਦੇ ਸਵੈਟਰ ਵਗੈਰਾ, ਉਹ ਚੀਜ਼ਾਂ ਪਈਆਂ ਨੇ। ਉਹ ਸਾਹਮਣੇ ਸੀਸਾ ਦੇਖ ਸਕਦੇ ਹੋ ਤੁਸੀਂ, ਉੱਥੇ ਬੈਠ ਕੇ ਤਿਆਰ ਹੁੰਦੀ ਤੀ। ਆ ਇੱਧਰ ਚੱਪਲਾਂ ਪਈਆਂ ਨੇ, ਜੁੱਤੀਆਂ ਪਈਆਂ ਨੇ ਔਰ ਉਹ ਸਾਹਮਣੇ ਉਹਦੇ ਕੱਪੜੇ ਪਏ ਨੇ। ਉਹ ਸਾਰਾ ਇਹ ਸਾਰਾ ਉਹੀ ਸਮਾਨ ਆ ਜਿੱਥੇ ਕਿ ਆਪਾਂ ਘਰ ਵਿੱਚ ਯੂਜ਼ ਕਰਦੇ ਹਾਂ ਹਰ ਰੋਜ਼। ਉਹ ਇੱਧਰ ਕੰਡਾ ਵੀ ਪਿਆ ਹੈ, ਵੇਟ ਕਰਨ ਵਾਲੀ ਮਸ਼ੀਨ ਵੀ ਪਈ ਆ, ਆਪਣਾ ਵੇਟ ਚੈੱਕ ਕਰਦੀ ਹੋਣੀ ਆ। ਉਹ ਸਾਰੀਆਂ ਚੀਜ਼ਾਂ ਇੱਥੇ ਹੁਣ ਵੀ ਪਈਆਂ ਨੇ। ਸੋ ਆਹ ਦੇਖੋ, ਇਹ ਆ ਲਾਇਬ੍ਰੇਰੀ, ਇੰਦਰਾ ਗਾਂਧੀ ਲਾਇਬ੍ਰੇਰੀ ਆ। ਇੱਥੇ ਬੈਠ ਕੇ ਉਹ ਸਾਰੇ ਆਪਣੇ ਸਵਾਲ ਵਗੈਰਾ ਜੋ ਵੀ A to Z ਉਹਨੇ ਕੰਮ ਕਰਨਾ ਹੁੰਦਾ, ਇੱਥੇ ਵਿਹਲੇ ਟਾਈਮ ਬੈਠ ਕੇ ਉਹ ਕਰਦੀ ਹੁੰਦੀ ਸੀ, ਹਨਾ। ਜਿਵੇਂ ਦੇਖ ਸਕਦੇ ਹੋ ਪਿੱਛੇ ਉਹ ਟੇਬਲ ਆ ਜਿਹੜਾ, ਉੱਥੇ ਬੈਠਦੀ ਸੀ ਮੇਨ। ਉਹਦੇ ਪਿੱਛੇ ਇੱਕ ਟੈਲੀਫੋਨ ਪਿਆ। ਉਹ ਟੈਲੀਫੋਨ ਉਹ ਆ ਜਦੋਂ ਇੰਦਰਾ ਗਾਂਧੀ ਨੂੰ ਇੱਕ ਬਾਹਰੋਂ ਫੋਨ ਆਇਆ ਸੀ ਕਿ ਬੰਗਲਾਦੇਸ਼ ਆਜ਼ਾਦ ਹੋ ਗਿਆ ਪਾਕਿਸਤਾਨ ਤੋਂ, ਉਹ ਫੋਨ ਤੇ ਗੱਲ ਹੋਈ ਸੀ, ਜਿਹੜਾ ਕਾਲਾ ਫੋਨ ਤੁਸੀਂ ਦੇਖ ਰਹੇ ਹੋ, ਠੀਕ ਹੈ। ਬਾਕੀ ਉਹ ਉੱਥੇ ਰੈਸਟ ਕਰਨ ਵਾਸਤੇ ਟੇਬਲ ਲੱਗਿਆ ਹੋਇਆ। ਇੱਥੇ ਬੈਠ ਕੇ ਹੀ ਆਪਣੀਆਂ ਸਾਰੀਆਂ ਬੁੱਕਾਂ ਵਗੈਰਾ ਪੜ੍ਹਦੀ ਸੀ, ਕਿਤਾਬਾਂ ਪੜ੍ਹਦੀ ਸੀ। ਔਰ ਉਹ ਟੀਵੀ ਸਾਹਮਣੇ ਲੱਗਿਆ ਹੋਇਆ, ਜਦੋਂ ਉਹ ਬੁੱਕਾਂ ਪੜ੍ਹ ਕੇ ਫ੍ਰੀ ਹੁੰਦੀ ਸੀ ਤਾਂ ਉਹ ਟੀਵੀ ਵੀ ਦੇਖਦੀ ਸੀ ਇੱਥੇ ਬੈਠ ਕੇ। ਆ ਸਾਹਮਣੇ ਉਹ ਟੀਵੀ ਪਿਆ ਇੰਨੇ ਟਾਈਮ ਤੋਂ, ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਬੁੱਕਾਂ ਸੀ। ਬੁੱਕਾਂ ਪੜ੍ਹਨ ਦਾ ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ, ਕਿਤਾਬਾਂ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ, ਠੀਕ ਆ। ਇੱਕ ਵਾਰੀ ਜੋ ਪੜ੍ਹ ਲੈਂਦੀ ਸੀ, ਉਹਦੇ ਬਹੁਤ ਜਲਦੀ ਚੀਜ਼ ਯਾਦ ਹੋ ਜਾਂਦੀ ਸੀ। ਇੱਕ ਵਾਰੀ ਪਤਾ ਕੀ ਹੋਇਆ ਸੀ, ਮੈਂ ਦੱਸਦਾ। ਇੱਕ ਵਾਰੀ ਜਵਾਹਰ ਲਾਲ ਨਹਿਰੂ ਸਪੀਚ ਦੇਣ ਜਾ ਰਹੇ ਸੀ, ਪਰ ਉਹ ਜਿਹੜੀ ਆਪਣੀ ਸਪੀਚ ਸੀਗੀ ਉਹ ਘਰੇ ਭੁੱਲ ਗਏ ਸੀ ਆਪਣੀ, ਹਨਾ। ਪਰ ਜਿਹੜੀ ਇੰਦਰਾ ਗਾਂਧੀ ਸੀ, ਇਹਨੇ ਘਰੇ ਬੈਠ ਕੇ ਹੀ ਉਹ ਸਾਰੀ ਯਾਦ ਕਰ ਲਈ ਤੀ। ਪਰ ਉਹ ਦਿਨ ਜਿਹੜੇ ਜਵਾਹਰ ਲਾਲ ਨਹਿਰੂ ਨੇ ਸਪੀਚ ਦੇਣੀ ਸੀ, ਉਹਦੀ ਜਗ੍ਹਾ ਤੇ ਫਿਰ ਇੰਦਰਾ ਗਾਂਧੀ, ਉਹਨਾਂ ਦੀ ਕੁੜੀ ਸੀ, ਇੰਦਰਾ ਗਾਂਧੀ ਨੇ ਉਹ ਸਾਰੇ ਸਪੀਚ ਬਿਨਾਂ ਦੇਖੇ ਉਹ ਸਾਰੀ ਬੋਲਤੀ ਸੀ। ਦੇਖ ਲਓ, ਇੰਨੀ ਜ਼ਿਆਦਾ ਯਾਦਾਸ਼ਤ ਸੀ ਉਹਦੀ, ਬੁੱਕਾਂ ਪੜ੍ਹਨਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਉਹਦੀ। ਆਹ ਲਓ ਜੀ, ਇੰਦਰਾ ਗਾਂਧੀ ਦਾ ਬੈੱਡਰੂਮ ਆ ਗਿਆ। ਆਹ ਦੇਖ ਸਕਦੇ ਹੋ, ਇੱਥੇ ਉਹ ਸੌਂਦੀ ਸੀ। ਇਹ ਬੈੱਡਰੂਮ ਹੈ ਔਰ ਕਿਤਾਬਾਂ ਵੀ ਪਈਆਂ ਨੇ ਇੱਥੇ ਸਾਰੀਆਂ, ਬੁੱਕਾਂ ਪੜ੍ਹਦੀ ਹੋਊਗੀ ਰਾਤ ਨੂੰ, ਹਨਾ। ਆਹ ਇੱਕ ਚੇਅਰ ਪਈ ਆ, ਇਹਦੇ ਉੱਪਰ ਬੈਠ ਕੇ ਪੜ੍ਹਦੀ ਹੋਊਗੀ। ਇੱਕ ਉਹ ਚੇਅਰ ਪਈ ਆ, ਉਹਦੇ ਉੱਪਰ ਬੈਠ ਕੇ ਪੜ੍ਹਦੀ ਹੋਊਗੀ, ਹਨਾ। ਤੇ ਇਹ ਬੈੱਡਰੂਮ ਆ ਉਹਦਾ, ਦੇਖ ਸਕਦੇ ਹੋ ਕਿੰਨਾ ਸੋਹਣਾ ਹਜੇ ਵੀ ਸਜਾਇਆ ਪਿਆ ਸ਼ੀਸ਼ਿਆਂ 'ਚ ਪੂਰਾ, ਅੰਦਰ ਜਾਣ ਨਹੀਂ ਦਿੰਦੇ ਕਿਸੇ ਨੂੰ ਵੀ। ਬੁੱਕਾਂ ਉਦੋਂ ਦੀਆਂ ਹੁਣ ਪਈਆਂ ਨੇ, ਪੱਖੇ ਲੱਗੇ ਹੋਏ ਨੇ ਸਾਰੇ। ਪੱਖੇ ਦੇਖ ਕਿੰਨੇ ਵਧੀਆ ਨੇ, ਗੋਲ ਮਟੋਲ ਜੇ। ਇਹ ਸਾਰਾ ਬੈੱਡਰੂਮ ਆ ਉਹਦਾ। ਮੈਂ ਤੁਹਾਨੂੰ ਲੈ ਕੇ ਆਇਆ ਡਾਈਨਿੰਗ ਰੂਮ, ਜਿੱਥੇ ਉਹ ਬੈਠ ਕੇ ਖਾਣਾ ਖਾਂਦੀ ਸੀ, ਆਪਣੀ ਰੋਟੀ ਪਾਣੀ ਖਾਂਦੀ ਸੀ। ਆ ਟੇਬਲਾਂ ਉੱਪਰ ਬੈਠ ਕੇ ਉਹਦੇ ਰਿਸ਼ਤੇਦਾਰ ਮਿੱਤਰ ਜੋ ਵੀ ਆਉਂਦੇ ਸੀ, ਉਹਨਾਂ ਨੂੰ ਖਾਣਾ ਖਵਾਉਂਦੇ ਸੀ। ਇੱਥੇ ਬੈਠ ਕੇ ਉਹ ਹਰ ਰੋਜ਼ ਆਪਣਾ ਖਾਣਾ ਖਾਂਦੀ ਸੀ, ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਘਰ ਵਾਲੇ ਨਾਲ, ਹਨਾ। ਇੱਥੇ ਬੈਠ ਕੇ ਉਹ ਖਾਣਾ ਖਾਂਦੀ ਸੀ। ਇਹ ਉਹ ਰੂਮ ਬਣਾਇਆ ਹੋਇਆ, ਇਹ ਵੀ ਸ਼ੀਸ਼ਿਆਂ ਵਿੱਚ ਜੜਿਆ ਹੋਇਆ। ਉਹ ਕੁਰਸੀਆਂ, ਟੇਬਲ, ਸਾਰਾ ਕੁਝ ਇਹ ਉਦੋਂ ਦਾ ਹੀ ਸਮਾਨ ਪਿਆ ਹੋਇਆ। ਦੋਸਤੋ, ਆਹ ਸੀ ਉਹ ਜਗ੍ਹਾ ਜਿੱਥੇ ਇੰਦਰਾ ਗਾਂਧੀ ਨੂੰ ਤੇਤੀ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਆਹ ਦੇਖ ਸਕਦੇ ਹੋ, ਆਹ ਕੌਲੇ ਨਾਲ ਖੜਾ ਸੀ ਬੇਅੰਤ ਔਰ ਆਹ ਕੌਲੇ ਨਾਲ ਉਹਦਾ ਬੋਡੀਗਾਰਡ ਦੂਜਾ ਖੜਾ ਸੀ ਸਤਵੰਤ। ਉਹਨਾਂ ਨੇ ਜਿਹੜਾ ਇੱਧਰ ਵਾਲਾ ਸੀ ਬਲ- ਬੇਅੰਤ, ਉਹਦਾ ਉਹਨੇ ਬਹਾਨਾ ਲਾਇਆ ਸੀ ਕਿ ਮੇਰਾ ਪੇਟ ਖਰਾਬ ਆ ਤੇ ਮੇਰੀ ਡਿਊਟੀ ਆ। ਬਾਥਰੂਮ ਦੇਖ ਸਕਦੇ ਹੋ, ਬਾਥਰੂਮ ਆਹ ਗ੍ਰੀਨ ਜਿਹੇ ਕਲਰ ਦਾ, ਹਰਾ ਜਿਹਾ, ਤੇ ਇਹ ਬਾਥਰੂਮ ਹੈ। ਇਹਦੇ ਕਰਕੇ ਕਿ ਮੈਂ ਬਾਥਰੂਮ ਲੱਗ ਗਿਆ, ਮੇਰੀ ਡਿਊਟੀ ਲਾ ਦਿਓ, ਮੈਂ ਬਾਥਰੂਮ ਜਾ ਸਕਦਾ, ਹਨਾ। ਤੇ ਉਹਦੇ ਕਰਕੇ ਇਹਨੇ ਬਹਾਨਾ ਲਾ ਕੇ ਇੱਥੇ ਆਪਣੀ ਡਿਊਟੀ ਲਵਾਈ ਤੇ ਇੱਧਰ ਦੂਜਾ ਸਤਵੰਤ ਸੀਗਾ, ਉਹ ਇੱਧਰ ਖੜਾ ਸੀਗਾ। ਤੇ ਜਦੋਂ ਹੀ ਉਧਰੋਂ ਉਹ ਤੁਰ ਕੇ ਆਉਂਦੀ ਆ ਇੰਦਰਾ ਗਾਂਧੀ ਉਧਰੋਂ, ਇਹ ਉਹ ਰਸਤਾ ਜਿੱਥੇ ਉਹ ਥੋੜਾ ਟਾਈਮ ਪਹਿਲਾਂ ਚੱਲ ਕੇ ਆਈ ਸੀ, ਉਧਰੋਂ ਇਹ ਚੱਲ ਕੇ ਆਉਂਦੀ ਆ ਤੇ ਇੱਥੋਂ ਦੋਵਾਂ ਜਣਿਆਂ ਨੇ ਉਹ ਇੰਦਰਾ ਇੰਦਰਾ ਗਾਂਧੀ ਨੇ ਉਹਨਾਂ ਨੂੰ ਦੇਖ ਕੇ ਬੋਡੀਗਾਰਡਾਂ ਨੂੰ ਪਹਿਲਾਂ ਹੀ ਇਦਾਂ ਹੱਥ ਜੋੜਦੇ, ਜਦੋਂ ਵੀ ਉਹ ਮਿਲਦੇ ਸੀ ਆਪਣੇ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ, ਹਨਾ। ਉਹ ਤਰੀਕੇ ਨਾਲ ਉਹਨੇ ਐਂ ਸੋਚਿਆ ਕਿ ਅੱਜ ਵੀ ਮੈਨੂੰ ਇਹ ਸਤਿ ਸ੍ਰੀ ਅਕਾਲ ਬੁਲਾਉਣਗੇ, ਪਰ ਜਿੱਦਾਂ ਹੀ ਉਹਨੇ ਹੱਥ ਜੋੜੇ ਇੰਦਰਾ ਗਾਂਧੀ ਨੇ, ਤੇ ਨਾਲ ਹੀ ਸਤਵੰਤ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਨਾਲ ਦੀ ਨਾਲ ਦੂਜੇ ਜਿਹੜਾ ਬਲਵੰਤ ਸੀ ਉਹਨੂੰ ਉਹਨੇ ਕਿਹਾ ਕਿ ਤੂੰ ਖੜਾ ਕੀ ਕਰਦਾ, ਤੂੰ ਵੀ ਗੋਲੀਆਂ ਚਲਾ। ਫਿਰ ਨਾਲ ਦੀ ਨਾਲ ਉਹਨੇ ਵੀ ਪੂਰੀਆਂ ਤੀਹ ਗੋਲੀਆਂ ਚਲਾਈਆਂ। ਟੋਟਲ ਤੇਤੀ ਗੋਲੀਆਂ ਚਲਾਈਆਂ ਸੀ, ਜਿਹਦੇ ਵਿੱਚੋਂ ਤਿੰਨ ਗੋਲੀਆਂ ਲੱਗੀਆਂ ਨਹੀਂ ਤੇ ਤੀਹ ਗੋਲੀਆਂ ਇੰਦਰਾ ਗਾਂਧੀ ਦੇ ਸਰੀਰ ਤੇ ਵੱਜੀਆਂ ਤੇ ਉਹਦਾ ਸਾਰਾ ਨਾਲ ਦੀ ਨਾਲ ਹੀ ਉਹ ਇੱਥੇ ਡਿੱਗ ਗਈ ਸੀ। ਸੋਨੀਆ ਗਾਂਧੀ ਉਹਦੇ ਬਾਅਦ ਭੱਜ ਕੇ ਆਈ ਕਿ ਕੀ ਹੋ ਗਿਆ। ਉਹਨਾਂ ਨੇ ਚੱਕਿਆ, ਗੱਡੀ 'ਚ ਬਿਠਾਇਆ, ਇੱਥੇ ਲਾਗੇ ਹਸਪਤਾਲ ਆ ਏਮਜ, ਉੱਥੇ ਉਹਨੂੰ ਲਿਜਾਇਆ ਗਿਆ, ਪਰ ਡਾਕਟਰਾਂ ਨੇ ਮਨਾ ਕਰਤਾ, ਉਹਨੂੰ ਬਚਾ ਨਹੀਂ ਸਕੇ। ਦੋਸਤੋ, ਇੰਦਰਾ ਗਾਂਧੀ ਨੂੰ ਮਾਰਿਆ ਕਿਉਂ ਗਿਆ ਸੀ, ਮੈਂ ਤੁਹਾਨੂੰ ਦੱਸਣ ਲੱਗਾ, ਧਿਆਨ ਨਾਲ ਸੁਣਿਓ। ਜਿਹੜਾ ਕਿ ਦਰਬਾਰ ਸਾਹਿਬ ਗੋਲਡਨ ਟੈਂਪਲ, ਉਹਦੇ ਤੇ ਹਮਲਾ ਕਰਵਾ ਦਿੱਤਾ ਗਿਆ ਸੀਗਾ, ਹਨਾ, ਇੰਦਰਾ ਗਾਂਧੀ ਨੇ, ਕਿਉਂਕਿ ਉਹਨਾਂ ਦੇ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੰਦਰ ਬੈਠੇ ਸੀਗੇ। ਉਹਨਾਂ ਨੂੰ ਮਾਰਨ ਵਾਸਤੇ ਉਹਨੇ ਦਰਬਾਰ ਸਾਹਿਬ ਤੇ ਹੀ ਹਮਲਾ ਕਰਾ ਦਿੱਤਾ ਗਿਆ ਸੀ। ਪਰ ਫਿਰ ਉਹਦਾ ਬਦਲਾ ਜਿਹੜਾ ਲਿਆ ਇਕੱਤੀ ਅਕਤੂਬਰ ਨੂੰ, ਹਮਲੇ ਤੋਂ ਸਿਰਫ ਚਾਰ ਕੁ ਮਹੀਨੇ ਬਾਅਦ ਇਹ ਬਦਲਾ ਲਿਆ ਗਿਆ ਸੀਗਾ। ਬੇਅੰਤ ਤੇ ਸਤਵੰਤ ਵੀਰ ਜੀ ਨੇ ਇੱਥੇ ਉਹਨਾਂ ਨੂੰ ਮਾਰ ਕੇ ਆਪਣਾ ਪੂਰਾ ਸਕਸੈਸਫੁਲ ਹੋ ਗਏ ਸੀ। ਜਿਹੜਾ ਉੱਨੀ ਸੌ ਚੁਰਾਸੀ ਦੇ ਟਾਈਮ ਹਮਲਾ ਹੋਇਆ ਸੀ ਦਰਬਾਰ ਸਾਹਿਬ ਦੇ ਉੱਪਰ, ਇਹਨੂੰ ਸਾਰੇ ਨੂੰ ਬਲੂ ਸਟਾਰ ਆਪਰੇਸ਼ਨ ਕਹਿੰਦੇ ਨੇ। ਸੋ ਤੁਸੀਂ ਸੁਣਿਆ ਹੋਊਗਾ ਬਲੂ ਸਟਾਰ ਆਪਰੇਸ਼ਨ, ਇਹ ਇਸੇ ਨੂੰ ਸਾਰਾ ਕਹਿੰਦੇ ਨੇ ਬਲੂ ਸਟਾਰ ਆਪਰੇਸ਼ਨ, ਠੀਕ ਹੈ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇੱਥੇ ਦੀ ਵੀਡੀਓ, ਜਰੂਰ ਦੱਸੋ ਕਮੈਂਟ ਕਰਕੇ। ਆਪਣਾ ਹਰ ਇੱਕ ਪੰਜਾਬੀ ਨੂੰ ਹੱਕ ਬਣਦਾ ਇਹ ਵੀਡੀਓ ਸ਼ੇਅਰ ਕਰਨ ਦੀ, ਕਿਉਂਕਿ ਹਰ ਇੱਕ ਪੰਜਾਬੀ ਜਾਣ ਸਕੇ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਦੇ ਉੱਪਰ ਤੇ ਉਹਦਾ ਬਦਲਾ ਕਿਹਨੇ ਲਿਆ ਸੀ, ਕਿੱਥੇ ਲਿਆ ਸੀ, ਕਿੱਥੇ ਉਹ ਮਰੀ ਸੀ, ਲਾਸਟ ਪਲ ਉਹ ਕਿੱਥੇ ਤੁਰੀ ਸੀ, ਉਹ ਸਾਰਾ ਆਪਾਂ ਨੂੰ ਦਿਖਾਉਣਾ ਚਾਹੀਦਾ ਲੋਕਾਂ ਨੂੰ, ਠੀਕ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ, ਔਰ ਇੱਥੇ ਆ ਕੇ ਜਰੂਰ ਵਿਜ਼ਿਟ ਕਰਿਓ। ਮੈਂ ਸਾਰਾ ਉੱਪਰ ਐਡਰੈਸ ਦੇ ਦੂੰਗਾ, ਇੱਥੇ ਤੁਸੀਂ ਕਦੇ ਵੀ ਆ ਸਕਦੇ ਹੋ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਬਾਏ ਬਾਏ।